ਨੂੰ ਝਟਕੇ ਲੱਗਦੇ ਰਹਿੰਦੇ ਤੇ ਕੱਲ ਪੰਜਾਬ ਦੇ ਵਿੱਚ ਇੱਕ ਹੋਰ ਲੋਕਾਂ ਨੂੰ ਝਟਕਾ ਲੱਗਿਆ, ਆਪਣੇ ਘੱਟੋ ਘੱਟ ਪੰਜਾਹ ਨੌਜਵਾਨ ਵਾਪਸ ਆਏ ਅਮਰੀਕਾ ਤੋਂ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਇੰਡੀਆ ਦਾ ਜਿਹੜਾ ਸਾਡੇ ਇੰਡੀਆ ਦੇ ਬੰਦੇ ਆ, ਇੰਡੀਆ ਦਾ ਨੌਜਵਾਨ ਹੈ ਇੱਕ ਸੌ ਚਾਰ ਜਿਹੜਾ ਕੱਲ ਵਾਪਸ ਅੰਮ੍ਰਿਤਸਰ ਏਅਰਪੋਰਟ ਤੇ ਵਾਪਸ ਭੇਜਿਆ ਜੀ ਅਮਰੀਕਾ ਸਰਕਾਰ ਨੇ।
ਜੀ।
ਦੇਖੋ, ਜਦੋਂ ਉਹਨਾਂ ਨੂੰ ਏਅਰਪੋਰਟ ਤੇ ਉਤਾਰਿਆ ਗਿਆ, ਜਿਹੜੀ ਅਮਰੀਕਾ ਦੀ ਆਰਮੀ, ਫਲਾਈਟ ਆਰਮੀ ਦੇ ਜਿਹੜੇ ਜਹਾਜ਼ ਆ, ਉਹਨਾਂ ਦੇ ਰਾਹੀਂ ਕਿਤੇ ਨਾ ਕਿਤੇ ਉਹਨਾਂ ਨੂੰ ਲਿਆਂਦਾ ਗਿਆ।
ਜੀ ਜੀ ਜੀ।
ਪੈਰਾਂ ਦੇ ਵਿੱਚ, ਹੱਥਾਂ ਦੇ ਵਿੱਚ ਬੇੜੀਆਂ ਜਿਹਨੂੰ ਕਹਿ ਦਿੰਦੇ ਆਪਾਂ, ਹੱਥਕੜੀਆਂ ਲਗਾ ਕੇ ਉਹਨਾਂ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਆ ਕੇ ਜਿਹੜਾ ਉਹਨਾਂ ਦਾ ਪੂਰਾ ਤਾਮਜਾਮ ਆ ਉਹ ਖੋਲ ਕੇ ਇਹ ਇੰਡੀਅਨ ਪੁਲਿਸ ਦੇ ਹਵਾਲੇ ਕੀਤਾ ਗਿਆ ਜੀ।
ਜੀ।
ਦੇਖੋ ਸੋਢੀ ਸਾਹਿਬ, ਕਿੰਨਾ ਕੁ ਸਰਕਾਰਾਂ ਦਾ ਕਸੂਰ ਹੈ, ਕਿੰਨਾ ਕੁ ਆਮ ਪਬਲਿਕ ਦਾ ਕਸੂਰ ਹੈ ਜੀ।
ਜੀ।
ਇਹ ਇਹ ਸਭ ਤੇ ਜਿਹੜੀ ਜਿਹਨੂੰ ਕਹਿੰਦੇ ਨੇ ਸਭ ਤੋਂ ਵੱਡਾ ਇੱਕ ਕੁਐਸਚਨ ਹੈ ਜੀ, ਇੱਕ ਪ੍ਰਸ਼ਨ ਹੈ ਜੀ ਸਾਡੇ ਸਾਹਮਣੇ।
ਜੀ ਜੀ।
ਦੇਖੋ, ਮੈਂ ਇਹ ਕਿਸੇ ਸਰਕਾਰ ਦੀ ਸਪੋਰਟ ਨਹੀਂ ਜੀ ਕਰਦਾ, ਜਾਂ ਮੈਂ ਉਹਨਾਂ ਦੀ ਵਿਰੋਧਤਾ ਨਹੀਂ ਕਰਦਾ ਵੀ ਤੁਸੀਂ ਬਾਹਰ ਦੇ ਸੁਪਨੇ ਕਿਉਂ ਲੈ ਰਹੇ ਹੋ ਜਾਂ ਬਾਹਰ ਕਿਉਂ ਜਾ ਰਹੇ ਹੋ ਜੀ, ਫੋਰਨ 'ਚ ਕਿਉਂ ਜਾ ਰਹੇ ਹੋ ਜੀ।
ਜੀ।
ਘੱਟੋ ਘੱਟ ਵੀ ਸੋਢੀ ਸਾਹਿਬ ਦੋ ਜਾਂ ਤਿੰਨ ਸਾਲ ਤੋਂ ਤਾਂ aone punjabi tv channel ਤੇ ਹੀ ਕਿੰਨੀ ਵਾਰ ਲਾਈਵ ਹੋਇਆ, ਜਿਹੜੀ ਦੇ ਵਿੱਚ ਬਾਰ-ਬਾਰ ਅਸੀਂ ਬੇਨਤੀ ਕੀਤੀ ਹੈ, ਬਾਰ-ਬਾਰ ਚੈਨਲ ਨੇ ਵੀ ਬੇਨਤੀ ਕੀਤੀ ਹੈ ਵੀ ਅਗਰ ਕਿਸੇ ਦਾ ਇੱਕ ਨੰਬਰ ਦੇ ਵਿੱਚ ਪੇਪਰ ਵਰਕ ਪੂਰਾ ਹੋਣ ਤੋਂ ਬਾਅਦ ਬਾਹਰ ਕੋਈ ਸਾਂਭਣੇ ਵਾਲਾ, ਫੋਰਨ ਦੇ ਵਿੱਚ ਸਾਂਭਣੇ ਵਾਲਾ ਕੋਈ ਹੈਗਾ, ਸੌਰੀ, ਤਾਂ ਜਾਇਓ, ਨਹੀਂ ਰਿਸਕ ਲੈਣ ਦੀ ਜ਼ਰੂਰਤ ਨਹੀਂ ਜੀ ਹੁੰਦੀ।
ਜੀ।
ਦੇਖੋ, ਸਮਝਣ ਦੀ ਜਿਹੜੀ ਜ਼ਰੂਰਤ ਹੈ, ਜਾਂ ਸਮਝਦੇ ਨਹੀਂ ਲੋਕ, ਜਾਂ ਸਮਝਣ ਤੋਂ ਬਾਅਦ ਉਸ ਚੀਜ਼ ਨੂੰ ਇਗਨੋਰ ਕਰਦੇ ਆ।
ਜੀ ਹਾਂ।
ਸਾਡੀ ਸੋਚ ਅੱਜ ਕਿੱਥੇ ਖੜੀ ਹੋ ਗਈ ਆ ਕਿ ਸਾਡੀ ਸੋਚ ਇੱਥੇ ਖੜੀ ਹੋ ਗਈ ਹੈ, ਘੱਟ ਸਮੇਂ ਦੇ ਵਿੱਚ ਜ਼ਿਆਦਾ ਪੈਸਾ ਕਮਾ ਲਿਆ ਜਾਵੇ।
ਜੀ।
ਦੇਖੋ, ਰਸਤੇ ਹੁੰਨੇ ਆ, ਅਸੀਂ ਅੱਜ ਸਰਕਾਰ ਨੂੰ ਦੋਸ਼ ਦਿੰਨੇ ਆ ਜੀ ਵੀ ਸਰਕਾਰ ਮਦਦ ਕਰੇ ਜੀ।
ਜੀ ਜੀ।
ਠੀਕ ਹੈ, ਸਰਕਾਰ ਕਿਸ ਤਰ੍ਹਾਂ ਦੀ ਮਦਦ ਕਰੇ? ਸਰਕਾਰ ਪੈਸੇ ਦੀ ਮਦਦ ਕਰੇ ਜਾਂ ਸਰਕਾਰ ਉਹਨਾਂ ਏਜੰਟਾਂ ਦੇ ਤਾਮਝਾਮ ਬੰਦ ਕਰਾਵੇ ਜਿਹੜੇ ਇਹਨਾਂ ਲੋਕਾਂ ਨੂੰ ਡੌਂਕੀਆਂ ਦੇ ਲਾਲਚ 'ਚ ਫਸਾਉਂਦੇ ਆ, ਜਾਂ ਵਿੱਚ ਜਿਹੜੇ ਨੌਜਵਾਨ ਹੈ ਉਹ ਦੱਸ ਵੀ ਰਹੇ ਵੀ ਸਾਨੂੰ ਤਾਂ ਇੱਕ ਨੰਬਰ ਦੱਸਿਆ ਗਿਆ ਸੀ ਵੀ ਇੱਕ ਨੰਬਰ 'ਚ ਤੁਹਾਡਾ ਕੰਮ ਹੋਊਗਾ।
ਜੀ ਜੀ।
ਦੂਜੀ ਗੱਲ, ਜਦੋਂ ਪੰਜਾਹ ਲੱਖ ਰੁਪਇਆ ਲੱਗਦਾ ਜਿੱਥੇ, ਉੱਥੇ ਤੁਸੀਂ ਵੀਹ ਜਾਂ ਪੱਚੀ ਜਾਂ ਪੰਦਰਾਂ ਅਠਾਰਾਂ ਲੱਖ ਰੁਪਇਆ ਲਾ ਰਹੇ ਹੈ, ਤਾਂ ਸਾਨੂੰ ਸਮਝਣ ਦੀ ਜ਼ਰੂਰਤ ਹੁੰਦੀ ਹੈ ਵੀ ਇਹ ਇੱਕ ਨੰਬਰ 'ਚ ਪੇਪਰ ਵਰਕ ਨਹੀਂ ਜੀ ਹੈਗਾ, ਅਸੀਂ ਕਿਤੇ ਨਾ ਕਿਤੇ ਡੌਂਕੀ ਰਾਹੀਂ ਜਾ ਰਹੇ ਹਾਂ ਜੀ।
ਜੀ।
ਦੇਖੋ, ਕਿੰਨਾ ਰਿਸਕ ਹੁੰਦਾ ਹੈ ਡੌਂਕੀਆਂ ਦੇ ਵਿੱਚ। ਇੱਕ ਤਾਂ ਸਾਡਾ ਪੈਸਾ ਜਾਂਦਾ ਹੈ ਜੀ, ਦੂਜਾ ਸਾਡਾ ਬੱਚਾ ਜਾਂਦਾ ਹੈ ਜੀ, ਫੇਰ ਜਿਹੜੇ ਜੰਗਲਾਂ ਚੋਂ ਨਿਕਲਦੇ ਆ, ਜਿਹੜੀਆਂ ਪਹਾੜੀਆਂ ਕ੍ਰਾਸ ਕਰਦੇ ਆ ਜੀ, ਕਈ ਲੋਕ ਤਾਂ ਉਹ ਰਸਤਿਆਂ ਦੇ ਵਿੱਚੇ ਮਾਰੇ ਜਾਂਦੇ, ਉਹਨਾਂ ਦੀਆਂ ਲਾਸ਼ਾਂ ਉੱਥੇ ਹੀ ਸੜ ਸੁੱਟ ਜਾਂਦੀਆਂ ਜੀ।
ਜੀ। ਹਾਂਜੀ, ਸਹੀ ਗੱਲ।
ਕਿੰਨੀ ਵਾਰ ਕਿੰਨੇ ਚੈਨਲਾਂ ਤੇ ਅਸੀਂ ਨਿਊਜ਼ ਦੇਖੀ ਹੈ, ਲੇਕਿਨ ਫਿਰ ਵੀ ਅਸੀਂ ਸਮਝਦੇ ਨਹੀਂ, ਅਸੀਂ ਉਸੀ ਰਸਤੇ ਤੇ ਚੱਲੇ ਹੋਏ ਆ। ਅਸੀਂ ਏਜੰਟ ਦੇ ਕੋਲ ਜਾਂਦੇ ਆ, ਏਜੰਟ ਸਾਨੂੰ ਦੱਸਦਾ ਵੀ ਹੈ ਵੀ ਇਹਦੇ ਵਿੱਚ ਖਤਰਾ ਵੀ ਹੈ, ਇਹਦੇ ਵਿੱਚ ਡੌਂਕੀ ਲਾ ਕੇ ਜਾਣਾ ਪਊਗਾ, ਲੇਕਿਨ ਸਾਡਾ ਅੱਗੇ ਤੋਂ ਜਵਾਬ ਆਉਂਦਾ, ਨਹੀਂ ਜੀ, ਤੁਸੀਂ ਪੰਦਰਾਂ ਦੀ ਜਗ੍ਹਾ ਅਠਾਰਾਂ ਲੈ ਲਓ, ਲੇਕਿਨ ਸਾਡਾ ਕੰਮ ਕਰ ਦਿਓ ਜੀ।
ਉਹ ਪੇਪਰ ਵਰਕ ਤਿਆਰ ਕਰਾ ਕੇ ਡੌਂਕਿਆਂ ਦੇ ਹਿਸਾਬ ਨਾਲ, ਬੇਸ਼ੱਕ ਉਹ ਹਿੰਦੁਸਤਾਨ ਦੀ ਸਰਕਾਰ ਦੇ ਹਿਸਾਬ ਨਾਲ ਇੱਕ ਨੰਬਰ ਦਾ ਪੇਪਰ ਵਰਕ ਹੋਵੇ, ਲੇਕਿਨ ਜਦੋਂ ਅਸੀਂ ਦੂਜੀ ਕੰਟਰੀ 'ਚ ਜਾਂਦੇ ਆ ਉਹ ਗੈਰ ਕਾਨੂੰਨੀ ਬਣ ਜਾਂਦਾ। ਗੈਰ ਕਾਨੂੰਨੀ ਕੋਈ ਵੀ ਕੰਟਰੀ ਕਿਸੇ ਵੀ ਵਿਅਕਤੀ ਨੂੰ ਗੈਰ ਕਾਨੂੰਨੀ ਕੰਮ ਕਰਨ ਦਾ ਜਾਂ ਰਹਿਣ ਦੀ ਇਜਾਜ਼ਤ ਨਹੀਂ ਜੀ ਦਿੰਦੀ।
ਜੀ ਸਹੀ ਗੱਲ ਹੈ।
ਅੱਜ ਅਸੀਂ ਅਮਰੀਕਾ ਸਰਕਾਰ ਤੇ ਦੋਸ਼ ਨਹੀਂ ਜੀ ਲਾ ਸਕਦੇ, ਕਿਉਂ? ਗਲਤੀ ਸਾਡੀ ਹੈ ਜੀ, ਸਾਡੇ ਲੋਕਾਂ ਦੀ ਗਲਤੀ ਹੈ।
ਜੀ ਜੀ
ਇੰਨਾ ਸ਼ੁਕਰ ਮਨਾਉਣਾ ਚਾਹੀਦਾ ਸਾਨੂੰ ਵੀ ਅਸੀਂ ਜਿਉਂਦੇ ਜੀ ਵਾਪਸ ਆ ਗਏ, ਕਹਿਣਾ ਨਹੀਂ ਚਾਹੀਦਾ, ਦੁੱਖ ਲੱਗਦਾ। ਅੱਜ ਅਸੀਂ ਪੈਸੇ ਨੂੰ ਰੋਂਦੇ ਹਾਂ, ਤੁਸੀਂ ਸ਼ੁਕਰ ਕਰੋ ਤੁਸੀਂ ਇੱਕ ਸੌ ਚਾਰ ਦੇ ਇੱਕ ਸੌ ਚਾਰ ਤੁਸੀਂ ਵਾਪਸ ਆ ਗਏ। ਤੁਸੀਂ ਜਿਹੜੇ ਨਜਾਇਜ਼ ਕਾਗਜ਼ਾਂ ਦੇ ਜ਼ਰੀਏ ਜਾਂ ਡੌਂਕੀਆਂ ਦੇ ਜ਼ਰੀਏ ਬਾਹਰ ਜਾਣ ਦੇ ਜਿਹੜੇ ਸੁਪਨੇ ਦੇਖ ਦੇਖਦੇ ਆ ਜਾਂ ਸੁਪਨੇ ਕਹਿੰਦੇ ਆ ਵੀ ਦੇਖਣੇ ਨਹੀਂ ਚਾਹੀਦੇ, ਦੇਖਣੇ ਚਾਹੀਦੇ ਆ, ਲੇਕਿਨ ਸੁਪਨੇ ਦੇਖੋ ਉਹ ਜਿਹੜੇ ਇੱਕ ਨੰਬਰ 'ਚ ਹੋਣ ਜਾਂ ਕਿਸੇ ਚੀਜ਼ ਦਾ ਰਿਸਕ ਨਾ ਹੋਵੇ। ਸੁਪਨਾ ਦੇਖਣ ਦੀ ਕੋਈ ਮਤਲਬ ਕਿਸੇ ਨੂੰ ਕੋਈ ਦਿੱਕਤ ਜਾਂ ਪ੍ਰੋਬਲਮ ਨਹੀਂ ਜੀ ਹੁੰਦੀ।
ਜੀ ਜੀ ਸ਼ਰਮਾ ਜੀ, ਮੈਂ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਕੱਲ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ ਅਲੱਗ-ਅਲੱਗ, ਤੁਹਾਡੇ ਉੱਧਰ ਦਾ ਵੀ ਜ਼ਿਕਰ ਕਰਾਂਗਾ, ਮੋਹਾਲੀ ਸਾਈਡ ਦਾ, ਫਤਿਹਗੜ੍ਹ ਦਾ ਵੀ ਕਰਾਂਗਾ, ਪਰ ਇੱਕ ਗੁਰਦਾਸਪੁਰ ਦਾ ਅਪਡੇਟ ਦੇਣਾ ਕਿ ਇੱਕ ਵਿਅਕਤੀ ਬਾਹਰ ਵਾਪਸ ਆਇਆ, ਉਸ ਔਰਤ ਨੇ ਇੰਨੀ ਖੁਸ਼ੀ ਜ਼ਾਹਿਰ ਕੀਤੀ ਹੈ। ਹਾਂ, ਉਹਨਾਂ ਦਾ ਤਕਰੀਬਨ ਯਾਨੀ ਕਿ ਚਾਲੀ ਲੱਖ ਰੁਪਏ ਲੱਗਿਆ ਕਰਜ਼ਾ ਲੈ ਕੇ। ਉਹ ਜਨਾਨੀ ਇੰਨੀ ਖੁਸ਼ ਹੋਈ, ਕਹਿੰਦੀ ਪੈਸਾ ਫੇਰ ਕਮਾਇਆ ਜਾਏਗਾ ਵੀ ਮੇਰਾ ਘਰ ਵਾਪਸ ਆ ਗਿਆ, ਮੈਂ ਬਹੁਤ ਖੁਸ਼ ਹਾਂ, ਮੰਨਦੀ ਹਾਂ। ਪਰ ਹੁਣ ਦੇਖੋ ਸਵਾਲ ਇਹ ਵੀ ਉੱਠਦੇ ਹੈ ਕਿ ਜਿਹੜੇ ਜਿਵੇਂ ਤੁਸੀਂ ਗੱਲ ਕੀਤੀ ਵੀ ਇੱਕ ਨੰਬਰ ਤਿਆਰ ਹੁੰਦੇ ਕਾਗਜ਼, ਬਾਹਰ ਨਹੀਂ ਸਰਕਾਰਾਂ ਦੇ ਵੱਲੋਂ ਚੱਲਦੇ, ਪਰ ਸ਼ਰਮਾ ਜੀ ਇੱਥੇ ਗੱਲ ਇਹ ਵੀ ਉੱਠਦੀ ਹੈ ਨਾ ਕਿ ਜਿਹੜੇ ਏਜੰਟ ਭੇਜਦੇ ਆ, ਚਲੋ ਨੌਜਵਾਨ ਤੇ ਲਾਲਚ ਆ ਕੇ ਗਲਤੀ ਕਰਦਾ, ਜਿਹੜੇ ਇਹ ਏਜੰਟ ਨੇ ਨਕਲੀ ਫੇਕ ਏਜੰਟ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਦੇਖੋ ਸਰਕਾਰਾਂ ਦੇ ਸਭ ਅੰਡਰ ਹੁੰਦਾ, ਸਰਕਾਰਾਂ ਦੇ ਵੱਲੋਂ ਲਾਇਸੈਂਸ ਇਸ਼ੂ ਹੁੰਦਾ ਇਹਨਾਂ ਨੂੰ ਜਿਹੜੇ ਬਾਹਰ ਭੇਜਦੇ ਨੇ, ਪਰ ਕਈ ਤਾਂ ਬਗੈਰ ਲਾਇਸੈਂਸਾਂ ਤੋਂ ਹੀ ਆਪਣਾ ਕੰਮਕਾਰ ਚਲਾ ਰਹੇ ਨੇ। aone punjabi tv ਨੇ ਪਿਛਲੇ ਕਈ ਸਾਲਾਂ ਦੇ ਵਿੱਚ ਕਈ ਅਜਿਹੇ ਏਜੰਟਾਂ ਦੇ ਖੁਲਾਸੇ ਕੀਤੇ ਨੇ, ਪਰ ਉਹ ਏਜੰਟ ਅੱਜ ਵੀ ਅੱਜ ਵੀ ਆਪਣੀ ਦੁਕਾਨਾਂ ਖੋਲ੍ਹ ਕੇ ਬੈਠੇ ਨੇ। ਸਰਕਾਰਾਂ ਕਿਉਂ ਨਹੀਂ ਜਾਗਦੀਆਂ? ਦੇਖੋ
ਦੇਖੋ ਸੋਢੀ ਸਾਹਿਬ, ਉਹੀ ਮੈਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਸੀ ਵੀ ਸਰਕਾਰਾਂ ਤੋਂ ਅੱਜ ਅਸੀਂ ਮਦਦ ਦੀ ਗੁਹਾਰ ਲਗਾ ਰਹੇ ਹਾਂ। ਅਸੀਂ ਕਹਿ ਰਹੇ ਵੀ ਸਰਕਾਰਾਂ ਸਾਡੀ ਮਦਦ ਕਰਨ।
ਜੀ ਜੀ
ਕਿਆ ਸਰਕਾਰਾਂ ਮਦਦ ਪੈਸੇ ਦੇ ਰੂਪ ਚ ਕਰਨ ਜਾਂ ਸਰਕਾਰਾਂ ਮਦਦ ਕਰਨ ਵੀ ਇਹਨਾਂ ਲੋਕਾਂ ਦੀਆਂ ਦੁਕਾਨਾਂ ਬੰਦ ਕਰਾਈਆਂ ਜਾਣ ਜੀ?
ਜੀ ਜੀ ਜੀ
ਸਰਕਾਰ ਠੀਕ ਹੈ, ਜਿਹੜੀ ਮਰਜ਼ੀ ਮਦਦ ਸਰਕਾਰ ਨਾ ਕਰੇ, ਕਿਸੇ ਦੇ ਅੱਗੇ ਜ਼ੋਰ ਨਹੀਂ ਜੀ ਹੈਗਾ। ਸਰਕਾਰ ਤਾਂ ਅੱਗੇ ਤੋਂ ਕਹਿ ਦੂਗੀ, ਕਾਨੂੰਨ ਤਾਂ ਕਹਿ ਦੂਗਾ ਵੀ ਅਸੀਂ ਕਿਹੜਾ ਤੁਹਾਨੂੰ ਦੋ ਨੰਬਰ 'ਚ ਜਾਣ ਦੀ ਇਜਾਜ਼ਤ ਦਿੱਤੀ ਹੈ ਜਾਂ ਪਰਮਿਸ਼ਨ ਦਿੰਦੇ ਆ ਜੀ। ਲੇਕਿਨ ਜਿਹੜੇ ਇਹ ਲੋਕ ਦੁਕਾਨਾਂ ਚਲਾ ਰਹੇ ਆ, ਜਿਹੜੇ ਐਦਾਂ ਦੇ ਏਜੰਟ ਹੈ, ਉਹਨਾਂ ਨੂੰ ਬੰਦ ਹੋਣਾ ਚਾਹੀਦਾ, ਉਹਨਾਂ ਦਾ ਸਟਾਪ ਹੋਣਾ ਚਾਹੀਦਾ। ਮੈਨੂੰ ਲੱਗਦਾ ਨਹੀਂ ਵੀ ਸਰਕਾਰ ਗੌਰ ਕਰ ਲਊਗੀ। ਹਾਲਾਂਕਿ ਇੰਨੀ ਇਹ ਕੱਲ ਦੀ ਜਿਹੜੀ ਨਿਊਜ਼ ਚੱਲ ਰਹੀ ਹੈ, ਵੱਖ-ਵੱਖ ਚੈਨਲਾਂ ਤੇ ਚੱਲ ਰਹੀ ਹੈ, ਲੇਕਿਨ ਉਹ ਗਰਾਊਂਡ ਜ਼ੀਰੋ ਤੇ ਆ ਕੇ ਜੇ ਅਸੀਂ ਦੇਖਦੇ ਹਾਂ, ਜਦੋਂ ਐਕਸ਼ਨ ਦੀ ਵਾਰੀ ਆਉਂਦੀ ਹੈ, ਜਦੋਂ ਕਾਰਵਾਈ ਦੀ ਵਾਰੀ ਆਉਂਦੀ ਹੈ, ਉਦੋਂ ਕਿਤੇ ਨਾ ਕਿਤੇ ਸਰਕਾਰ ਫੇਲ ਹੋ ਜਾਂਦੀ ਹੈ ਜੀ।
ਚਲੋ ਸ਼ਰਮਾ ਜੀ, ਮੈਂ ਇੱਕ ਗੱਲ ਜ਼ਰੂਰ ਸਰਕਾਰ ਤੇ ਸਵਾਲੀਆ ਨਿਸ਼ਾਨ ਉਠਾਵਾਂਗਾ, ਖਾਸ ਕਰ ਸਾਡੇ ਜਿਹੜੇ ਪੀਐਮ ਮੋਦੀ ਸਾਹਿਬ ਨੇ ਕੱਲ੍ਹ ਉਹ ਇਸ਼ਨਾਨ ਕਰ ਰਹੇ ਸੀ ਉੱਥੇ ਆਪਣਾ ਮਹਾਕੁੰਭ, ਚਲੋ ਵਧੀਆ ਗੱਲ। ਤੇ ਜਿਹੜੀ ਤੁਸੀਂ ਗੱਲ ਸਟਾਰਟਿੰਗ ਵਿੱਚ ਦੱਸੀ ਵੀ ਜਿਹੜੇ ਉਹ ਨੌਜਵਾਨ ਉਤਰੇ ਉਹਨਾਂ ਦੇ ਪੈਰਾਂ ਵਿੱਚ ਬੇੜੀਆਂ, ਹੱਥਾਂ ਵਿੱਚ ਹੱਥਕੜੀਆਂ, ਹਾਲਾਂਕਿ ਉਹ ਯਾਨੀ ਕਿ ਜਾਂ ਜਹਾਜ਼ ਚੋਂ ਆਏ, ਉਹ 'ਚੋਂ ਭੱਜਣਾ ਆਸਾਨ ਨਹੀਂ ਹੁੰਦਾ, ਨਾ ਬੰਦਾ ਭੱਜ ਸਕਦਾ। ਪਰ ਸਰਕਾਰ ਨੂੰ ਇਹ ਸਵਾਲ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਟਰੰਪ ਹੈ ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ ਕਿ ਵੀ ਤੁਸੀਂ ਸਾਡੇ ਨੌਜਵਾਨ ਨੂੰ ਇੱਦਾਂ ਕਿਉਂ ਭੇਜਿਆ? ਦੇਖੋ ਉਹ ਕੋਈ ਉਹ ਅੱਤਵਾਦੀ ਤਾਂ ਸੀ ਨਹੀਂ।
ਦੇਖੋ ਸੋਢੀ ਸਾਹਿਬ, ਜਦੋਂ ਆਪਾਂ ਕਿਸੇ ਵੀ ਕੰਟਰੀ ਦੇ ਵਿੱਚ ਨਜਾਇਜ਼ ਤਰੀਕੇ ਦੇ ਨਾਲ, ਨਜਾਇਜ਼ ਪੇਪਰ ਵਰਕ ਦੇ ਨਾਲ ਜਾਣ ਦੀ ਜਾਂ ਰਹਿਣ ਦੀ ਗੱਲ ਕਰੋਗੇ, ਤੁਹਾਨੂੰ ਕੋਈ ਵੀ ਨਹੀਂ ਕਹੂਗਾ ਵੀ ਤੁਸੀਂ ਸਰਕਾਰ ਤੇ ਦੋਸ਼ ਲਾਈਏ ਜੀ ਅਸੀਂ।
ਜੀ।
ਠੀਕ ਹੈ, ਸਰਕਾਰਾਂ ਦੀ ਲੜਾਈ ਹੈ, ਅਮਰੀਕਾ ਦੀ ਲੜਾਈ ਹੈ, ਇੰਡੀਆ ਸਰਕਾਰ ਦੀ ਲੜਾਈ ਹੈ, ਇਹਨਾਂ ਦੀਆਂ ਲੜਾਈਆਂ ਦੇ ਵਿੱਚ ਆਮ ਪਬਲਿਕ ਨੂੰ ਕਿਤੇ ਨਾ ਕਿਤੇ ਨਿਸ਼ਾਨਾ ਬਣਾ ਲਿਆ ਜਾਂਦਾ ਹੈ। ਜਿਹਨੂੰ ਕਹਿੰਦੇ ਨੇ ਆਪਾਂ ਮੋਢਾ ਪਬਲਿਕ ਦਾ, ਚੱਲ ਰਹੀ ਸਰਕਾਰ ਤੇ ਬੰਦੂਕ ਹੈ, ਮਤਲਬ ਆਮ ਪਬਲਿਕ ਤੇ ਮੋਢੇ ਤੇ ਰੱਖ ਕੇ ਚਲਾਉਣੇ ਵਾਲੀ ਜਿਹੜੀ ਇਹ ਕੰਮ ਸਰਕਾਰਾਂ ਕਰਦੀਆਂ, ਕਿਤੇ ਨਾ ਕਿਤੇ ਸਰਕਾਰ ਦਾ ਵੀ ਫਰਜ਼ ਬਣਦਾ ਹੈ, ਸੈਂਟਰ ਸਰਕਾਰ ਦਾ ਫਰਜ਼ ਬਣਦਾ ਹੈ ਵੀ ਅਮਰੀਕਾ ਦੇ ਨਾਲ ਗੱਲਬਾਤ ਕਰਕੇ ਜਾਂ ਜਿਵੇਂ ਹੋਰ ਉੱਥੇ ਕੋਈ ਨਜਾਇਜ਼ ਤਰੀਕੇ ਦੇ ਨਾਲ ਰਹਿ ਰਹੇ ਹੈ ਉਹਨਾਂ ਨੂੰ ਕਿੱਦਾਂ ਲਿਆਉਣਾ ਜਾਂ ਕਿੱਦਾਂ ਉਹਨਾਂ ਦੀ ਸੈਟਿੰਗ ਕਰਨੀ ਹੈ, ਜਿਹੜੀ ਅੱਗੇ ਵਾਲੀ ਪਲਾਨਿੰਗ ਹੈ।
ਜੀ।
ਦੇਖੋ ਇਹ ਇੱਕ ਸੌ ਚਾਰ ਦਾ ਅਸੀਂ ਕਹਿੰਦੇ ਵੀ ਜਾਨ ਸਮੇਤ ਵਾਪਸ ਆ ਕੇ ਜਿਹੜਾ ਅੱਗੇ ਨੂੰ ਹੋਰ ਨੁਕਸਾਨ ਨਾ ਹੋਵੇ, ਇਹਦੇ ਤੇ ਵੀ ਕਿਤੇ ਨਾ ਕਿਤੇ ਗੌਰ ਕਰਨ ਦੀ ਜ਼ਰੂਰਤ ਹੈ ਸੋਢੀ ਸਾਹਿਬ ਬਹੁਤ।
ਕਿਉਂਕਿ ਦੇਖੋ ਸ਼ਰਮਾ, ਮੈਂ ਤਾਂ ਇਹ ਗੱਲ ਕਰ ਰਿਹਾ, ਕੈਨੇਡਾ ਦੀ ਸਰਕਾਰ ਨੂੰ ਵੀ ਯਾਨੀ ਮਿਲੀ ਸੀ ਚੇਤਾਵਨੀ ਵੀ ਅਮਰੀਕਾ ਡਿਪੋਰਟ ਕਰੇਗਾ, ਪਰ ਕੈਨੇਡਾ ਨੇ ਸਟੈਂਡ ਤਾਂ ਤਾਂ ਕੈਨੇਡਾ ਦੇ ਉੱਪਰ ਕੋਈ ਐਕਸ਼ਨ ਹਜੇ ਲਏਗਾ ਨਹੀਂ। ਉਹ ਇੱਕ ਮਹੀਨੇ ਲਈ ਟਾਲ ਦਿੱਤਾ ਗਿਆ ਕੈਨੇਡਾ ਦੇ ਮੈਕਸੀਕੋ ਦੇ ਡਿਪੋਰਟ ਕਰਨ ਦੇ ਪ੍ਰਵਾਸੀਆਂ ਨੂੰ। ਉਹ ਕਿਉਂ ਟਾਲਿਆ ਗਿਆ? ਕਿਉਂਕਿ ਉਹਨਾਂ ਦੀ ਸਰਕਾਰਾਂ ਨੇ ਪ੍ਰੈਸ਼ਰ ਬਣਾਇਆ ਟਰੰਪ ਤੇ। ਕਿਉਂ ਸਾਹਿਬ ਜੀ ਗੱਲ ਹੈ, ਜੇਕਰ ਭਾਰਤ ਸਰਕਾਰ ਵਧੀਆ ਰਿਲੇਸ਼ਨ ਅਮਰੀਕਾ ਨਾਲ, ਜੇ ਥੋੜਾ ਜਿਹਾ ਪ੍ਰੈਸ਼ਰ ਪਾਉਂਦੀ ਤਾਂ ਇਹ ਥੋੜਾ ਰੁਕ ਸਕਦਾ ਸੀ।
ਦੇਖੋ ਸੋਢੀ ਸਾਹਿਬ, ਗੱਲ ਉੱਥੇ ਹੀ ਆ ਜਾਂਦੀ ਹੈ, ਨਜਾਇਜ਼ ਤਰੀਕੇ ਦੇ ਨਾਲ ਰਹਿਣ ਨੂੰ ਕਹੋ ਕਿ ਕਿਹੜੀ ਸਰਕਾਰ ਕਹੂਗੀ ਜੀ ਸਾਡੇ ਬੰਦੇ ਨਜਾਇਜ਼ ਤਰੀਕੇ ਨਾਲ ਰਹਿਣ ਦਿਓ ਜੀ ਤੁਸੀਂ।
ਜੀ।
ਗਲਤੀ ਤਾਂ ਸਾਡੀ ਹੈ ਜੀ, ਸਾਡੇ ਲੋਕਾਂ ਦੀ ਗਲਤੀ ਹੈ, ਅਸੀਂ ਨਜਾਇਜ਼ ਤਰੀਕੇ ਨਾਲ ਰਹਿਣਾ ਹੀ ਕਿਉਂ ਹੈ ਜੀ? ਦੇਖੋ ਉਹ ਤਾਂ ਦੋਸ਼ੀ ਅਗਰ ਦੇਖਿਆ ਜਾਵੇ ਹਿੰਦੁਸਤਾਨ ਦੇ ਵੀ ਦੋਸ਼ੀ ਬਣਦੇ, ਹਿੰਦੁਸਤਾਨ ਇੰਡੀਆ ਸਰਕਾਰ ਦੇ ਵੀ ਦੋਸ਼ੀ ਬਣਦੇ ਹੋ ਬੰਦੇ। ਕਿਉਂ ਕਿਉਂ ਤੁਸੀਂ ਕਿਉਂ ਉਲੰਘਣਾ ਕੀਤੀ, ਤੁਸੀਂ ਕਿਉਂ ਨਜਾਇਜ਼ ਤਰੀਕੇ ਦੇ ਨਾਲ ਦੂਜੀ ਕੰਟਰੀ 'ਚ ਰਹਿਣ ਦੀ ਗੱਲ ਕਰਦੇ ਹੋ? ਦੇਖੋ ਅਸੀਂ ਅਮਰੀਕਾ ਦੀ ਸਪੋਰਟ ਨਹੀਂ ਕਰਦੇ, ਲੇਕਿਨ ਅਗਰ ਅਮਰੀਕਾ ਦੀ ਜਗ੍ਹਾ ਇੰਡੀਆ ਹੁੰਦਾ, ਇੰਡੀਆ ਦੇ ਵਿੱਚ ਕੋਈ ਏਦਾਂ ਦੀ ਘਟਨਾ ਵਾਪਰਦੀ ਜਾਂ ਕੋਈ ਮਤਲਬ ਨਜਾਇਜ਼ ਤੌਰ ਤੇ ਇੰਡੀਆ ਦੇ ਵਿੱਚ ਰਹਿਣ ਦੀ ਗੱਲ ਕਰਦਾ, ਉਹਨੂੰ ਸਰਕਾਰ ਡਿਪੋਰਟ ਕਰਦੀ, ਕਿਆ ਕਰਦੀ, ਕੁਐਸਚਨ ਇੰਡੀਆ ਸਰਕਾਰ ਤੇ ਵੀ ਖੜਾ ਹੁੰਦਾ ਸੀ। ਦੇਖੋ ਇਹ ਨਹੀਂ ਆਪਾਂ ਕਹਿ ਸਕਦੇ ਵੀ ਅਮਰੀਕਾ ਗਲਤ ਆ ਜਾਂ ਅਮਰੀਕਾ ਠੀਕ ਆ, ਲੇਕਿਨ ਜੋ ਅੱਗੇ ਨੂੰ ਨੁਕਸਾਨ ਹੋਣਾ ਜਾਂ ਜਿਹੜਾ ਨੁਕਸਾਨ ਹੋਇਆ ਉਹਦੇ ਤੇ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ। ਦੇਖੋ ਇੰਡੀਆ ਦੀ ਟਰੰਪ ਦੇ ਨਾਲ, ਇੰਡੀਆ ਦੀ ਟਰੂਡੋ ਦੇ ਨਾਲ।
ਇੱਕ ਮਿੰਟ ਸ਼ਰਮਾ ਜੀ, ਸ਼ਰਮਾ ਜੀ ਇੱਕ ਮਿੰਟ, ਡਾਕਟਰ ਸਾਹਿਬ ਆ ਗਏ, ਇਹਨਾਂ ਨੂੰ ਲਾਈਨ ਤੇ ਲੈ ਲਈਏ, ਕੱਟਿਓ ਨਾ ਫੋਨ।
ਜੀ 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 ਜੀ
ਹਾਂ ਹੈਲੋ, ਹਾਂਜੀ ਡਾਕਟਰ ਸਾਹਿਬ।
ਹੈਲੋ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਤੁਸੀਂ ਮੁੱਦਾ ਦੇਖ ਰਹੇ ਹੋ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਸਰ, ਮੈਂ ਤਾਂ ਜਿਹੜੀਆਂ ਇਹ ਮੁੱਦਾ ਨਾ ਜੀ, ਮੈਂ ਤਾਂ ਕੱਲ ਕਿਸੇ ਹੋਰ ਚੈਨਲ ਤੇ ਇਹ ਸਾਰੀਆਂ ਖਬਰਾਂ ਤੋਂ ਪਹਿਲਾਂ ਦੱਸਤਾ ਸੀ।
ਜੀ।
ਹਲੇ ਬੰਦੇ ਉਹ ਆਪਣੇ ਏਅਰਪੋਰਟ ਤੇ ਪਹੁੰਚੇ ਨਹੀਂ ਸੀਗੇ। ਮੈਂ ਕਿਹਾ ਭਾਈ ਉਹਨਾਂ ਦੇ ਹੱਥ ਵੀ ਬੰਨੇ ਹੋਏ ਨੇ, ਉਹਨਾਂ ਦੀਆਂ ਬਾਹਾਂ ਵੀ ਬੰਨੀਆਂ ਹੋਈਆਂ, ਉਹਨਾਂ ਦੀਆਂ ਲੱਤਾਂ ਵੀ ਬੰਨੀਆਂ ਹੋਈਆਂ ਨੇ, ਉਹਨਾਂ ਨੂੰ ਪਾਣੀ ਵੀ ਨਹੀਂ ਮਿਲ ਰਿਹਾ ਤੇ ਉਹਨਾਂ ਨੂੰ ਵਾਸ਼ਰੂਮ ਕਰਨ ਵੀ ਨਹੀਂ ਜਾ ਦਿੱਤਾ ਜਾ ਰਿਹਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਦੇਖੋ ਕਸੂਰ ਜਿਵੇਂ ਕਹਿੰਦੇ ਆ ਵੀ ਸਰਕਾਰ, ਸ਼ਰਮਾ ਜੀ ਕਹਿੰਦੇ ਸੀ ਕਸੂਰ ਸਰਕਾਰ ਦਾ ਨਹੀਂ ਹੈਗਾ।
ਜੀ।
ਸਾਡੀ ਸਰਕਾਰ ਕਹਿੰਦੀ ਹੈ ਛਪੰਜਾ ਇੰਚ ਚੌੜਾ ਸੀਨਾ ਸਾਡਾ।
ਜੀ ਜੀ।
ਦੂਜੀ ਗੱਲ, ਉਹ ਸੀਨੇ ਦਾ ਪਤਾ ਹੀ ਨਹੀਂ ਲੱਗਿਆ ਜੀ।
ਜੀ।
ਦੂਜੀ ਗੱਲ ਇਹ ਹੈ ਵੀ ਅਮਰੀਕਾ ਦੇ ਮੂਹਰੇ ਇਹ ਅਮਰੀਕਾ ਆਪਦੀ, ਜਿੱਥੋਂ ਅਮਰੀਕਾ ਦਾ ਬਾਰਡਰ ਖਤਮ ਹੁੰਦਾ ਉੱਥੋਂ ਉੱਥੋਂ ਹੱਥ ਕੜੀਆਂ ਖੁੱਲਣੀਆਂ ਚਾਹੀਦੀਆਂ ਨੇ।
ਹਾਂਜੀ। ਜੀ।
ਜੇ ਸਾਡੀ ਸਰਕਾਰ 'ਚ ਦਮ ਹੁੰਦਾ। ਜਾਂ ਇਹ ਤਾਂ ਕੀ ਹੈ, ਇਹ ਤਾਂ ਹਾਲੇ ਵੀ ਥੋੜੇ ਨੇ ਜੀ, ਦੋ ਹਜ਼ਾਰ ਬੰਦਾ ਉੱਥੇ ਹੋਰ ਇਸ ਤਰ੍ਹਾਂ ਦੀ ਪੋਜੀਸ਼ਨ 'ਚ ਹੈ, ਅਠਾਰਾਂ ਹਜ਼ਾਰ ਦੀ ਉਹਨਾਂ ਕੋਲੇ ਲਿਸਟ ਹੋਰ ਹੈ ਇਸ ਤਰ੍ਹਾਂ ਕਰਨ ਦੀ। ਜੇ ਸਾਡੀ ਸਰਕਾਰ ਨੇ ਉਹਨਾਂ ਦੀ ਸਰਕਾਰ ਮੂਹਰੇ ਧੌਣ ਚੱਕਣ ਦੀ ਕੋਸ਼ਿਸ਼ ਨਾ ਕੀਤੀ, ਧੌਣ ਨਾ ਉੱਚੀ ਕੀਤੀ, ਤਾਂ ਜਿਹੜੇ ਸਾਡਾ ਵੀਹ ਹਜ਼ਾਰ ਬੰਦਾ ਉਹਨਾਂ ਨੇ ਲਗਭਗ ਫੜ ਰੱਖਿਆ, ਤਾਂ ਉਹਨਾਂ ਨਾਲ ਵੀ ਇਸ ਤਰ੍ਹਾਂ ਕੀਤੀ ਜਾਊਗੀ।
ਜੀ। ਇੱਕ ਮਿੰਟ, ਇੱਕ ਮਿੰਟ ਡਾਕਟਰ ਸਾਹਿਬ, ਉਸ ਦਿਨ ਨਾ ਫੋਨ ਲਾਈਨ ਤੇ ਤੁਹਾਡੀ ਗੱਲ ਹੋ ਨਹੀਂ ਸਕੀ ਸੀ। ਮੈਂ ਤੁਹਾਡੀ ਗੱਲ ਦਾ ਜਵਾਬ ਸ਼ਰਮਾ ਜੀ ਤੋਂ ਲੈਣਾ, ਤੁਹਾਡੇ ਕੋਲ ਵਾਪਸ ਆਣਾ, ਕਿਉਂਕਿ ਉਸ ਦਿਨ ਸ਼ਰਮਾ ਜੀ ਨੇ ਇਹ ਗੱਲ ਕਹੀ ਸੀ। ਮੈਂ ਸ਼ਰਮਾ ਜੀ ਤੋਂ ਜਵਾਬ ਲੈਣਾ, ਤੁਹਾਡੇ ਕੋਲ ਆਣਾ, ਕੱਟਿਓ ਨਾ। ਸ਼ਰਮਾ ਜੀ ਜਵਾਬ ਦਿਓ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ।
ਦੇਖੋ, ਨਹੀਂ ਨਹੀਂ ਸ਼ਰਮਾ ਜੀ, ਪਹਿਲਾਂ ਮੇਰਾ ਕੁਐਸਚਨ ਸੁਣੋ ਲਾਈਨ ਤੇ। ਡਾਕਟਰ ਸਾਹਿਬ ਡਾਕਟਰ ਸਾਹਿਬ ਨੇ ਬਹੁਤ ਵੱਡੀ ਗੱਲ ਕਹਿਤੀ ਜੋ ਮੇਰੇ ਤੋਂ ਕਹੀ ਨਹੀਂ ਗਈ। ਹਾਂ, ਮੈਂ ਮੰਨਦਾ ਉਹ ਨੌਜਵਾਨਾਂ ਦੇ ਪਰਿਵਾਰਾਂ ਦੀ ਗਲਤੀ ਹੈਗੀਆਂ ਨੇ, ਲਾਲਚ ਕੀਤਾ ਉਹਨਾਂ ਨੇ, ਅਸੀਂ ਮੰਨਦੇ ਹਾਂ ਸਾਡੇ ਨੌਜਵਾਨਾਂ ਨੇ ਗੁਨਾਹ ਕੀਤਾ, ਪਰ ਸ਼ਰਮਾ ਜੀ ਮਾਫ ਮਾਫੀ ਚਾਹੁੰਦਾ, ਤੁਸੀਂ ਵੀ ਗਲਤੀਆਂ ਕੀਤੀਆਂ, ਮੈਂ ਵੀ ਕੀਤੀਆਂ। ਜੇ ਸਾਡੇ ਬੱਚੇ ਗਲਤੀ ਕਰਦੇ ਆ, ਸਾਡਾ ਫਰਜ਼ ਬਣਦਾ ਮਾਫ ਕਰਨਾ, ਠੀਕ ਹੈ। ਉਹਨਾਂ ਨੇ ਗਲਤੀ ਕੀਤੀ, ਡਾਕਟਰ ਸਾਹਿਬ ਨੇ ਬੜੇ ਵੱਡਾ ਵੱਡਾ ਪੁਆਇੰਟ ਰੱਖਤਾ, ਕਾਨੂੰਨ ਜੋ ਕਹਿੰਦਾ ਉਹਨਾਂ ਨੂੰ ਅਮਰੀਕਾ ਦੇ ਬਾਰਡਰ ਤੋਂ ਬਾਅਦ ਹੱਥਕੜੀਆਂ ਨਹੀਂ ਲੱਗਣੀਆਂ ਚਾਹੀਦੀਆਂ ਸੀ, ਹੱਥਕੜੀਆਂ ਲੱਗੀਆਂ ਅੰਮ੍ਰਿਤਸਰ ਤੱਕ। ਐਡੇ ਕਿਹੜੇ ਕੋ ਮੁਜਰਮ ਸੀ ਉਹ, ਦਾਊਦ ਤੋਂ ਉੱਪਰ ਤਾਂ ਨਹੀਂ ਸੀਗੇ।
ਸੋਢੀ ਸਾਹਿਬ, ਅਗਰ ਸਰਕਾਰ ਸਪੋਰਟ ਕਰਦੀ ਹੁੰਦੀ ਜਾਂ ਸਰਕਾਰ ਇਹਨਾਂ ਚੀਜ਼ਾਂ ਤੇ ਗੌਰ ਕਰਦੀ ਹੈ, ਮਤਲਬ ਇਹ ਚੀਜ਼ ਹੁੰਦੀ ਉਹ ਨਾ, ਜਿਵੇਂ ਤੁਸੀਂ ਕੈਨੇਡਾ ਦੀ ਗੱਲ।
ਨਹੀਂ ਫਿਰ ਮੈਂ ਮੈਂ ਹੀ ਗੱਲ ਕਰ ਰਿਹਾ ਨਾ, ਤੁਸੀਂ ਮੇਰੀ ਗੱਲ ਸਮਝੇ ਨਹੀਂ। ਫਿਰ ਸਰਕਾਰ ਸਪੋਰਟ ਨਹੀਂ ਕਰ ਰਹੀ। ਡਾਕਟਰ ਸਾਹਿਬ ਨੇ ਕਿਹਾ ਜੇ ਵੀਹ ਹਜ਼ਾਰ ਬੰਦਾ ਹੋਰ ਆਣਾ ਉੱਥੋਂ।
ਬਿਲਕੁਲ ਆਉਣਾ ਸਰ, ਸੋਢੀ ਸਾਹਿਬ ਬਿਲਕੁਲ ਆਉਣਾ। ਦੇਖੋ ਜਿੱਥੇ ਦੀ ਜਿੱਥੇ ਤਾਂ ਉਹਨਾਂ ਨੇ ਮੰਨ ਲਓ ਗੁਨਾਹ ਕੀਤਾ ਵੀ ਇੱਥੇ ਇਹ ਇਹ ਸਿਟੀ ਦੇ ਕੰਟਰੀ ਦੇ ਵਿੱਚ ਇਹ ਲੋਕ ਗੁਨੇਗਾਰ ਹੈ ਜੀ।
ਜੀ
ਜਦੋਂ ਉਹ ਚੀਜ਼ ਨੂੰ ਕ੍ਰਾਸ ਕਰ ਰਹੇ ਉਸ ਤੋਂ ਬਾਅਦ ਤਾਂ ਕੋਈ ਹੋਣਾ ਚਾਹੀਦਾ ਸੀ। ਉਹ ਵੀ ਜਿਹੜਾ ਜਹਾਜ਼ ਆਇਆ, ਜੇ ਜਿਹੜੇ ਜਹਾਜ਼ ਰਾਹੀਂ ਆਏ ਆ, ਉਹ ਵੀ ਅਮਰੀਕਾ ਆਰਮੀ ਦਾ ਸੀਗਾ ਜੀ।
ਜੀ।
ਇੰਡੀਆ ਸਰਕਾਰ ਕਿੱਥੇ ਆ ਕੇ ਅੰਮ੍ਰਿਤਸਰ ਤੋਂ ਉਹਨਾਂ ਨੇ ਜਿੰਨੇ ਵੀ ਬੰਦੇ ਸੀਗੇ, ਜਿਹੜੇ ਜਿਹੜੇ ਜਿੱਥੇ ਜਿੱਥੇ ਦੇ ਏਰੀਏ ਦੇ ਬੰਦੇ ਸੀਗੇ, ਉਹਨਾਂ ਨੂੰ ਉੱਥੇ ਉੱਥੇ ਭੇਜਿਆ ਗਿਆ ਜੀ। ਲੇਕਿਨ ਸਰਕਾਰ, ਅਸੀਂ ਕਹਿੰਦੇ, ਅਸੀਂ ਇਹ ਨਹੀਂ ਕਹਿੰਦੇ ਵੀ ਸਰਕਾਰ ਦੀ ਗਲਤੀ ਨਹੀਂ, ਸਰਕਾਰ ਦੀ ਗਲਤੀ ਤਾਂ ਬਹੁਤ ਹੈ। ਸਰਕਾਰ ਦੀਆਂ ਅਣਗਹਿਲੀਆਂ ਲਾ ਲਓ ਜਾਂ ਜਿਹਨੂੰ ਉਹਦੇ ਵਿੱਚ ਆਪਾਂ ਕਹਿੰਦੇ ਨੇ ਕਰਪਸ਼ਨ ਲਾ ਲਓ, ਲੈਣ ਦੇਣ ਲਾ ਲਓ, ਉਹਨਾਂ ਦੇ ਮਾਮਲਿਆਂ 'ਚ ਸਰਕਾਰ ਇੱਕ ਨੰਬਰ ਹੈ, ਜਿਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਲੇਕਿਨ ਸਾਨੂੰ ਅਗਰ ਇਸ ਨੂੰ ਸਮਝ ਲਈ ਕਿ ਉਹ ਵਿੱਚ ਨਹੀਂ ਹੋਇਆ ਜਾਵੇ ਜਾਂ ਅੱਗੇ ਤੋਂ ਕਿਵੇਂ ਰੁਕਣਾ ਜਾਂ ਅੱਗੇ ਤੋਂ ਜਿਹੜੇ ਅਠਾਰਾਂ ਹਜ਼ਾਰ ਦੀ ਹੋਰ ਲਿਸਟ ਦੀ ਗੱਲ ਕਰਦੇ ਉਹਨਾਂ ਨੂੰ ਸੇਫਲੀ ਕਿਵੇਂ ਲਿਆਉਣਾ, ਉਹਨਾਂ ਤੇ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ।
ਸੀਨਾ ਹੈਗਾ ਛਪੰਜਾ ਇੰਚ ਦਾ, ਲੇਕਿਨ ਉਹ ਸੀਨਾ ਸਿਰਫ ਇੱਕ ਦਿਖਾਉਣ ਵਾਸਤੇ ਹੀ ਹੈ, ਇੱਕ ਸ਼ਬਦਾਂ ਦੇ ਵਿੱਚ ਇਹ ਹੈ। ਉਹ ਸੀਨੇ ਦੀ ਪਾਵਰ ਅਗਰ ਜੇ ਲੱਗ ਜਾਂਦੀ ਤਾਂ ਸਾਡਾ ਅੱਜ ਦੇਸ਼ ਦਾ ਹਰ ਇੱਕ ਵਰਗ ਜਿਹੜਾ ਕਿਤੇ ਨਾ ਕਿਤੇ ਭੁੱਖਾ ਨਾ ਮਰਦਾ ਜੀ।
ਸ਼ਰਮਾ ਜੀ, ਮੇਰੇ ਮੇਰੇ ਕਹਿਣ ਦਾ ਤੱਥ ਇਹ ਹੈ, ਮਤਲਬ ਇਹ ਹੈ, ਗਲਤੀ ਹੋਈ ਅਸੀਂ ਮੰਨਦੇ ਹਾਂ। ਹੁਣ ਸਰਕਾਰਾਂ ਨੂੰ ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਦੇਖੋ, ਹਾਲਾਂਕਿ ਐਸਜੀਪੀਸੀ ਮੈਂਬਰ ਦਾ ਬਿਆਨ ਆ ਗਿਆ ਵੀ ਬਹੁਤ ਵੱਡਾ, ਵੀ ਤੁਸੀਂ ਇੰਨੇ ਪੈਸੇ ਲਾ ਕੇ ਜਾ ਰਹੇ ਹੋ, ਤੁਸੀਂ ਆਈਏਐਸ ਤਿਆਰ ਕਰ ਰਹੇ ਹੋ, ਬਹੁਤ ਵੱਡਾ ਮੈਸੇਜ ਦਿੱਤਾ ਹੈ। ਪਰ ਠੀਕ ਹੈ, ਗਲਤੀ ਹੋਈ ਹੈ, ਸਰਕਾਰਾਂ ਚਾਹੇ ਮੈਂ ਕਹਿੰਦਾ ਉਹ ਏਜੰਟਾਂ ਨੂੰ ਫੜਨ। ਦੇਖੋ, ਚਾਲੀ ਤੀਹ ਲੱਖ ਰੁਪਏ ਨੁਕਸਾਨ ਹੋਇਆ ਇੱਕ ਇੱਕ ਪਰਿਵਾਰ ਦਾ, ਥੋੜਾ ਬਹੁਤਾ ਤਾਂ ਸਹਾਰਾ ਦੇਣ ਨਾ ਉਹਨਾਂ ਨੂੰ।
ਸੋਢੀ ਸਾਹਿਬ, ਸਾਰਾ ਬਣਦਾ ਹੈ ਜੀ, ਜੋ ਜਿਹਦੀ ਜਿੰਨੀ ਕੁ ਜਿਹਨੂੰ ਕਹਿ ਦਿੰਦੇ ਆ ਹਿੰਮਤ ਹੁੰਦੀ ਹੈ ਜਾਂ ਜਿੰਨੀ ਕੁ ਜਿਹਦੇ 'ਚ ਗੁੰਜਾਇਸ਼ ਹੁੰਦੀ ਹੈ, ਉਹਨੂੰ ਦੇਖ ਕੇ ਬਾਕੀ ਸਰਕਾਰ ਨੂੰ ਸਪੋਰਟ ਕਰਨੀ ਚਾਹੀਦੀ ਹੈ। ਲੇਕਿਨ ਕੁਐਸਚਨ ਤਾਂ ਫੇਰ ਖੜਾ ਹੋ ਜਾਂਦਾ, ਸਰਕਾਰ ਕੋਲ ਤਾਂ ਸਰਕਾਰ ਤਾਂ ਪਹਿਲੀ ਮਦਦ ਨਹੀਂ ਕਰਦੀ, ਸਰਕਾਰ ਕਿਤੇ ਨਾ ਕਿਤੇ ਕੁਐਸਚਨ ਖੜਾ ਕਰੂਗੀ, ਭਾਈ ਤੁਸੀਂ ਦੋ ਨੰਬਰ 'ਚ ਜਾ ਰਹੇ ਹੋ, ਤੁਹਾਨੂੰ ਮੀਡੀਆ ਵਿੱਚ ਕਰਲਾਉਂਦਾ, ਤੁਹਾਡੇ ਆਂਢੀ ਗੁਆਂਢੀ ਤੁਹਾਨੂੰ ਕਹਿੰਦੇ ਆ, ਆਂਢੀ ਗੁਆਂਢੀ ਦਾ ਪਤਾ ਵੀ ਨਹੀਂ ਹੁੰਦਾ ਕਦ ਬੰਦਾ ਚਲੇ ਜਾਂਦਾ, ਇੰਨੀ ਅਸੀਂ ਲੁਕੋ ਰੱਖ ਕੇ ਜਾਂਦੇ ਆ। ਜਦੋਂ ਬੱਚਾ ਕਿਤੇ ਨਾ ਕਿਤੇ ਫਸ ਜਾਂਦਾ ਫਿਰ ਉਹ ਦੁਨੀਆ ਦੇ ਵਿੱਚ, ਸੌਰੀ ਮੀਡੀਆ ਦੇ ਵਿੱਚ ਆ ਜਾਂਦਾ, ਫਿਰ ਲੋਕਾਂ ਨੂੰ ਪਤਾ ਲੱਗਦਾ ਜੀ। ਕਹਿਣ ਦਾ ਮਤਲਬ ਇਹ ਪੈਸੇ ਕਮਾਉਣ।
ਚਲੋ, ਮੈਂ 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 ਡਾਕਟਰ ਸਾਹਿਬ ਤੋਂ ਇਸੇ ਗੱਲ ਦਾ ਜਵਾਬ ਲੈਣਾ, ਇੱਕ ਮਿੰਟ ਹੋਲਡ ਤੇ ਰਿਓ ਸ਼ਰਮਾ ਜੀ। ਹੈਲੋ ਹੈਲੋ ਡਾਕਟਰ ਸਾਹਿਬ, ਸ਼ਰਮਾ ਜੀ, ਡਾਕਟਰ ਸਾਹਿਬ ਫੋਨ ਲਾਈਨ ਤੋਂ ਕੱਟ ਗਏ ਨੇ। ਤੇ ਚਲੋ ਤੁਸੀਂ, ਮੈਂ ਤਾਂ ਇਹ ਚਾਹਨਾ ਵੀ ਦੇਖੋ ਜਿਹੜੀਆਂ ਸਰਕਾਰਾਂ ਨੇ ਉਹ ਥੋੜਾ ਬਹੁਤਾ ਮਦਦ ਕਰਨ ਅੱਗੇ ਆਉਣ, ਤਾਂ ਕਿ ਠੀਕ ਹੈ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਰਾਹੀਂ ਇਹ ਆਮ ਜਿਹੜੇ ਸਾਡੇ ਯੂਥ ਹੈ ਉਹਨਾਂ ਨੂੰ ਹੀ ਮੈਸੇਜ ਦੇ ਰਹੇ ਹਾਂ ਵੀ ਜਿਹੜਾ ਕੱਲ ਇਹ ਵਾਪਸ ਆਏ, ਦੇਖੋ ਇੱਥੇ ਪੜ੍ਹੋ ਲਿਖੋ, ਇੱਥੇ ਹੀ ਬਹੁਤ ਕੁਝ ਹੈ, ਇੱਥੇ ਪੈਸੇ ਕਮਾਓ। ਹਾਂ ਠੀਕ ਹੈ, ਜਿਨ੍ਹਾਂ ਨੇ ਜਾਣਾ ਕੋਈ ਸੁਪਨਾ ਪੂਰਾ ਕਰਨਾ ਉਹ ਜਾਓ, ਪਰ ਐਦਾਂ ਡੋਂਕੀਆਂ ਰਾਹੀਂ ਨਾ ਜਾਓ, ਇੱਕ ਨੰਬਰ ਦੇ ਕਾਗਜ਼ ਤਿਆਰ ਕਰੋ ਤਾਂ ਜਾਓ। ਠੀਕ ਹੈ ਸ਼ਰਮਾ ਜੀ?
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਜੀ ਅਸੀਂ ਪੈਸੇ ਦੀ ਗੱਲ ਕਰਦੇ ਹਾਂ ਜੀ, ਇੱਕ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਬਜ਼ੁਰਗ ਦੀ ਬਾਈਟ ਆ ਰਹੀ ਸੀਗੀ, ਉਹੀ ਬਜ਼ੁਰਗ ਕਹਿ ਰਿਹਾ ਸੀ ਪੰਜ ਸੌ ਨਾਲ ਕੁਝ ਨਹੀਂ ਬਣਦਾ।
ਜੀ
ਤੁਸੀਂ ਇਹ ਵੀ ਦੇਖੋ ਜਿਹੜਾ ਤਿੰਨ ਸੌ ਰੁਪਇਆ ਦਿਹਾੜੀ ਲਾ ਕੇ ਟਿਫਨ ਲੈ ਕੇ ਨਾਲ ਜਾਂਦਾ, ਉਹ ਵੀ ਬੱਚੇ ਪਾਲ ਰਹੇ ਆ ਜੀ। ਠੀਕ ਹੈ, ਸੁਪਨੇ ਬੜੇ ਦੇਖੋ, ਤੁਹਾਨੂੰ ਅਗਰ ਲੱਗਦਾ ਵੀ ਇਹਦੇ ਵਿੱਚ ਰਿਸਕ ਨਹੀਂ ਹੈਗਾ, ਫਿਰ ਸੁਪਨਾ ਦੇਖੋ। ਸੁਪਨਾ ਉਹ ਦੇਖਣ ਦਾ ਕਿਆ ਫਾਇਦਾ ਜਿਹਦੇ ਵਿੱਚ ਰਿਸਕ ਹੋਵੇ, ਸਾਡੀ ਜਾਨ ਵੀ ਜਾਵੇ, ਸਾਡਾ ਬੱਚਾ ਵੀ ਜਾਵੇ।
ਜੀ।
ਅੱਜ ਉਹ ਪੈਸੇ ਨੂੰ ਕਹਿੰਦੇ ਵੀ ਸਾਡੇ ਇੰਨੇ ਪੈਸੇ ਕਿਸੇ ਦੇ ਵਿਆਜ ਪਰ ਲਏ, ਕਿਸੇ ਤੇ ਲੋਨ ਲਿਆ, ਕੁਝ ਵੀ ਲਿਆ, ਬੱਚੇ ਤੰਗ ਹੋ ਕੇ ਭੇਜਦੇ ਆ। ਲੇਕਿਨ ਅਸੀਂ ਉਹਨਾਂ ਤੰਗ ਹੋ ਕੇ ਆਪਣੇ ਆਪ ਨੂੰ ਕਸ਼ਟ ਦੇ ਵਿੱਚ ਦੇਣਾ ਜਾਂ ਅੱਗੇ ਰਿਸਕ ਦੇ ਵਿੱਚ ਪਾ ਲੈਣਾ ਬੱਚੇ ਨੂੰ, ਮੁੜ ਕੇ ਬੱਚੇ ਨੇ ਆਉਣਾ ਨਹੀਂ ਆਉਣਾ, ਪੈਸਾ ਕਮਾਉਣ ਦੀ ਦੂਰ ਦੀ ਗੱਲ ਹੈ, ਇਹੋ ਜਿਹਾ ਰਿਸਕ ਲੈਣ ਦੀ ਸਾਨੂੰ ਲੋੜ ਹੀ ਨਹੀਂ। ਦੂਜੀ ਗੱਲ, ਸਰਕਾਰਾਂ ਨੂੰ ਇਸ ਚੀਜ਼ ਤੇ ਰੋਕ ਵੀ ਲਾਉਣੀ ਚਾਹੀਦੀ ਹੈ, ਇਸ ਚੀਜ਼ ਤੇ ਐਕਸ਼ਨ ਵੀ ਲੈਣਾ ਚਾਹੀਦਾ। ਦੂਜੀ ਨਾਲ ਦੀ ਨਾਲ ਜਿੰਨੀ ਕੁ ਵੀ ਸਹਾਇਤਾ ਹੁੰਦੀ ਹੈ ਉਹ ਲੋਕਾਂ ਦੀ ਪਰਿਵਾਰਾਂ ਦੀ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਬੰਦਾ ਟੁੱਟ ਜਾਂਦਾ, ਕਈ ਪਰਿਵਾਰਾਂ ਦੇ ਵਿੱਚ ਹਾਰਟ ਅਟੈਕ ਹੋ ਕੇ ਬੰਦੇ ਦੀ ਡੈਥ ਵੀ ਹੋ ਜਾਂਦੀ ਹੈ, ਏਦਾਂ ਦੀ ਵੀ ਪਰਿਸਥਿਤੀ ਵੀ ਪੈਦਾ ਹੋ ਜਾਂਦੀ ਹੈ ਕਈ ਪਰਿਵਾਰਾਂ 'ਚ।
ਚਲੋ ਸ਼ਰਮਾ ਜੀ, ਅਸੀਂ ਇਹੀ ਗੁਜ਼ਾਰਿਸ਼ ਕਰਾਂਗੇ ਦਰਸ਼ਕਾਂ ਨੂੰ ਕਿ ਜੋ ਤੁਸੀਂ ਗੱਲਾਂ ਕਹੀਆਂ, ਡਾਕਟਰ ਸਾਹਿਬ ਨੇ ਕਹੀਆਂ, ਮੰਨੀ ਜਾਣ। ਤੇ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਸੰਜੀਵ ਸ਼ਰਮਾ ਜੀ, ਵਿੱਚ ਰਜਿੰਦਰ ਜੀ ਆਏ ਸੀ ਮਾਨਸਾ ਤੋਂ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਠੀਕ ਹੈ ਵੀ ਹਾਂ, ਡੋਂਕੀਆਂ ਲਾ ਕੇ ਗਏ ਨੇ ਨੌਜਵਾਨ, ਕੱਲ੍ਹ ਜਿਹੜੇ ਵਾਪਸ ਆਏ ਨੇ ਪੰਜਾਬ ਦੇ, ਕਈਆਂ ਦੇ ਹੱਥਾਂ ਦੇ ਵਿੱਚ ਹੱਥਕੜੀਆਂ, ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਹੋਈਆਂ ਸੀ, ਜੋ ਕਿ ਗਲਤ ਹੈ, ਕਿਉਂਕਿ ਜਦੋਂ ਅਮਰੀਕਾ ਦਾ ਬਾਰਡਰ ਪਾਰ ਹੁੰਦਾ ਹੈ ਤਾਂ ਹੱਥ ਕੜੀਆਂ ਤੇ ਬੇੜੀਆਂ ਨਹੀਂ ਅਲਾਊਡ, ਜੋ ਕਾਨੂੰਨ ਹੈ, ਜੋ ਡਾਕਟਰ ਸਾਹਿਬ ਦਾ ਕਹਿਣਾ, ਦੇਖੋ ਕਾਨੂੰਨ ਕਹਿੰਦਾ ਵੀ ਹੈ, ਪਰ ਉਹ ਨੌਜਵਾਨਾਂ ਨੂੰ ਇਸ ਤਰ੍ਹਾਂ ਲਿਆਂਦਾ ਗਿਆ ਜਿਵੇਂ ਕਿ ਉਹ ਬਹੁਤ ਵੱਡੇ ਕੋਈ ਦਾਊਦ ਇਬਰਾਹਿਮ ਸੀ, ਬਹੁਤ ਵੱਡੇ ਗੈਂਗਸਟਰ ਸੀਗੇ। ਹਾਲਾਂਕਿ ਉਹਨਾਂ ਦੀ ਗਲਤੀ ਵੀ ਹੈ ਪਰਿਵਾਰਾਂ ਦੇ ਜਿਹੜੇ ਆਪਣੇ ਬੱਚਿਆਂ ਨੂੰ ਡੌਂਕੀਆਂ ਰਾਹੀਂ ਭੇਜਦੇ ਨੇ, ਤੇ ਜਿਹੜੇ ਏਜੰਟ ਧੋਖਾ ਦੇ ਰਹੇ ਨੇ, ਸਰਕਾਰਾਂ ਨੂੰ ਇਹਨਾਂ ਤੇ ਐਕਸ਼ਨ ਲੈਣ ਦੀ ਲੋੜ ਹੈ। ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਅਪੀਲ ਕਰਾਂਗੇ ਕਿ ਜਿਹੜੀਆਂ ਸਰਕਾਰਾਂ ਨੇ, ਠੀਕ ਹੈ, ਗਲਤੀ ਹੋਈ ਹੈ ਨੌਜਵਾਨਾਂ ਤੋਂ, ਇਹਨਾਂ ਦਾ ਕੁਛ ਨਾ ਕੁਛ ਜੋ ਵੀ ਇਹਨਾਂ ਦੀ ਹੈਲਪ ਬਣਦੀ ਹੈ ਉਹ ਕੀਤੀ ਜਾਵੇ, ਚਾਹੇ ਉਹ ਏਜੰਟਾਂ ਨੂੰ ਕਾਬੂ ਕੀਤਾ ਜਾਏ ਜਾਂ ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਏ, ਕਿਉਂਕਿ ਬਹੁਤ ਜ਼ਿਆਦਾ ਘਰਾਂ ਦੇ ਬਹੁਤ ਪਰਿਵਾਰ ਉੱਜੜੇ, ਤੀਹ ਤੀਹ ਚਾਲੀ ਚਾਲੀ ਲੱਖ ਰੁਪਏ ਇੱਕ ਬੰਦੇ ਦਾ ਲੱਗਿਆ ਤੇ ਤੀਹ ਬੰਦੇ ਕੱਲ੍ਹ ਪੰਜਾਬੀ ਵਾਪਸ ਆਏ ਨੇ। ਤੀਹ ਪੰਜਾਬ ਦੀ ਗੱਲ ਨਹੀਂ, ਇੱਕ ਸੌ ਤਿੰਨ ਬੰਦੇ ਇੰਡੀਆ ਦੇ ਵਾਪਸ ਆਏ ਨੇ। ਤਾਂ ਪੂਰੇ ਦੇਸ਼ ਦੇ ਜਿਹੜੇ ਨੌਜਵਾਨ ਨੇ ਉਹ ਥੱਲੇ ਆ ਚੁੱਕੇ ਨੇ ਪਰਿਵਾਰ, ਉਹਨਾਂ ਦੀ ਮਦਦ ਕੀਤੀ ਜੇ। ਹੁਣ ਕਿਹੜੀ ਸਰਕਾਰ ਕਿਵੇਂ ਇਹਨਾਂ ਦੀ ਮਦਦ ਕਰੇਗੀ, ਨੌਕਰੀਆਂ ਦੇਗੀ ਇਹਨਾਂ ਨੂੰ, ਪਰਿਵਾਰਾਂ ਨੂੰ ਸਹਾਰਾ ਦੇਗੀ, ਉਹ ਆਉਣਾ ਸਮੇਂ ਦੱਸੇਗਾ, ਕਿਉਂਕਿ ਜਿਹੜਾ ਹੁਣ ਹਾਲਾਤ ਬਣੇ ਹੋਏ ਨੇ ਇਹਨਾਂ ਪਰਿਵਾਰਾਂ ਦੇ, ਉਹ ਬਹੁਤ ਹੀ ਨਾਜ਼ੁਕ ਸਥਿਤੀ ਵਿੱਚ ਨੇ, ਉਹ ਕਈ ਤਾਂ ਭਾਵੁਕ ਹੋਏ ਪਏ ਨੇ। ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਸਾਰੇ ਠੀਕ ਰਹਿਣ ਅਤੇ ਸਰਕਾਰਾਂ ਉਹਨਾਂ ਦੀ ਬਾਂਹ ਫੜਨ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਪ੍ਰੋਗਰਾਮ ਲੈ ਕੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।